ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸਾਡੇ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦੀ ਉਸਾਰੀ ਵਾਸਤੇ, ਲੰਗਰਾਂ ਦੀ ਉਸਾਰੀ ਵਾਸਤੇ ਤੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸਾਡੇ ਗੁਰੂ ਘਰ ਦੇ ਲੰਗਰ ਜੋ ਕਿ ਬਣਨਾ ਬੜਾ ਮੁਸ਼ਕਲ ਹੈ। ਮੀਂਹ ਕਣੀ ਦੀ ਜਦੋਂ ਆਉਂਦੇ ਆ, ਅਸੀਂ ਗੁਰੂ ਕੇ ਲੰਗਰ ਤਿਆਰ ਕਰਦੇ ਹਨ ਤੇ ਉਦੋਂ ਬੜੀ ਮੁਸ਼ਕਲ ਹੁੰਦੀ ਆ। ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਆ ਵੀ ਆਪਣੀ ਦਸਾਂ ਨਹੁੰ ਦੀ ਕਿਰਤ ਕਮਾਈ ਨੂੰ ਸਫਲ ਕਰਨਾ ਤੇ ਸਾਡੇ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦੀ ਉਸਾਰੀ ਵਾਸਤੇ ਜੋ ਵੀ ਸਰਦਾ ਯੋਗਦਾਨ ਪਾ ਕੇ ਆਪਣੀ ਦਸਾਂ ਨਹੁੰ ਦੀ ਕਿਰਤ ਕਮਾਈ ਨੂੰ ਸਫਲ ਕਰਨਾ। ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਆ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ। ਤੇ ਗੁਰੂ ਕੇ ਲੰਗਰਾਂ ਵਾਸਤੇ ਲੰਗਰ ਹਾਲ ਦਾ ਸਾਡਾ ਬਹੁਤ ਬੁਰਾ ਹਾਲ ਆ, ਕਿਉਂਕਿ ਗੁਰੂ ਤੇ ਲੰਗਰ ਉੱਥੇ ਤਿਆਰ ਕਰਨੇ ਹਨ, ਛਕਾਉਣੇ ਹਨ। ਮੀਂਹ ਕਣੀ ਦਾ ਕੋਈ ਪਤਾ ਨਹੀਂ ਹੁੰਦਾ। ਜਦੋਂ ਸਾਡੇ ਗੁਰੂ ਘਰ ਦੇ ਲੰਗਰ ਤਿਆਰ ਹੋ ਜਾਣ ਤਾਂ ਬਹੁਤ ਧੰਨਵਾਦ ਹੋਵੇਗਾ ਨਗਰ ਨਿਵਾਸੀਆਂ ਦਾ ਤੇ ਨੌਜਵਾਨ ਵੀਰਾਂ ਦਾ ਵੀ, ਸਾਰਿਆਂ ਦਾ, ਨਗਰ ਨਿਵਾਸੀਆਂ ਦਾ ਧੰਨਵਾਦ ਕੀਤਾ। ਤੇ ਬੇਨਤੀ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਵੱਲੋਂ ਆ ਬੇਨਤੀ ਹੈ ਵੀ ਜੋ ਵੀ ਸਾਡੇ ਲੰਗਰ ਹਾਲ ਦੀ ਸੇਵਾ ਕੀਤੀ ਜਾਵੇ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਵੇਗਾ। ਪ੍ਰਦੇਸ਼ਾਂ ਦੇ ਵਿੱਚ ਵੀ ਰਹਿੰਦੇ ਹਨ, ਉਹਨਾਂ ਨੂੰ ਵੀ ਬੇਨਤੀ ਹੈ ਵੀ ਸਾਡੀ ਗੁਰੂ ਘਰ ਦੀ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਮਦਦ ਕੀਤੀ ਜਾਵੇ। ਤੇ ਇਮਾਰਤਾਂ ਵੱਲੋਂ ਸਾਨੂੰ ਲੰਗਰ ਦੀ ਬਹੁਤ ਔਖਿਆਈ ਆਉਂਦੀ ਆ। ਮੀਂਹ ਕਣੀ ਦੇ ਵਿੱਚ ਸੰਗਤਾਂ ਨੂੰ ਜਦੋਂ ਲੰਗਰ ਪਾਣੀ ਛਕਾਉਂਦੇ ਹਾਂ ਤੇ ਉਸ ਟਾਈਮ ਤੇ ਬੱਦਲ ਕਣੀ ਦਾ ਜ਼ੋਰ ਹੋ ਜਾਂਦਾ ਵਾ ਤੇ ਸਾਡਾ ਹਾਲ ਦੀ ਇਮਾਰਤ ਦੀ NRI ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਗੁਰੂ ਘਰ ਦੀ ਸੇਵਾ ਕੀਤੀ ਜਾਵੇ। ਸਤਿਗੁਰ ਜੀ ਕਿਰਪਾ ਕਰਨ, ਆਪ ਜੀ ਦਸਾਂ ਨਹੁੰ ਦੀ ਕਿਰਤ ਕਮਾਈ ਨੂੰ ਸਫਲ ਕਰਨ, ਦੇਸਾਂ ਪ੍ਰਦੇਸਾਂ ਦੀ ਸਹਾਇਤਾ ਕਰਨ, ਅੰਗ ਸੰਗ ਹੋ ਕੇ ਸਹਾਇਤਾ ਕਰਨ। NRI ਵੀਰਾਂ ਨੂੰ ਬੇਨਤੀ ਹੈ, ਜਿੱਥੋਂ ਤੱਕ ਵੀਰ ਰਹਿੰਦੇ ਹਨ, ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਮਦਦ ਇਮਾਰਤਾਂ ਵਾਸਤੇ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।